ਅ, ਮਾਨਯੋਗ ਐਸਐਸਪੀ ਸਾਹਿਬ ਅ, ਸਰਦਾਰ ਹਰਵਿੰਦਰ ਸਿੰਘ ਵਿਰਕ, ਉਹਨਾਂ ਵੱਲੋਂ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਆ ਉਹ ਮੁਹਿੰਮ ਚਲਾਈ ਗਈ ਸੀ। ਇਸ ਨੂੰ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਇੰਸਪੈਕਟਰ ਸੰਜੀਵ ਕਪੂਰ, ਐਸਐਚਓ ਫਿਲੌਰ ਤੇ ਉਹਦੀ ਉਸ ਦੀ ਪਾਰਟੀ ਵੱਲੋਂ ਇੰਟਰਸਟੇਟ ਜਿਹੜਾ ਸੀ ਨਸ਼ਿਆਂ ਦੇ ਤਸਕਰੀ ਦਾ ਗੈਂਗ ਆ, ਉਹਨੂੰ ਜਿਹੜਾ ਬਸਟ ਕੀਤਾ। ਇਸ ਵਿੱਚ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਸੋਲਾਂ ਦਰਜ ਕੀਤੀ ਗਈ ਹੈ। ਦੋ ਦੋਸ਼ੀ ਜਿਹੜੇ ਸੀ ਕੰਸਰਨਡ ਅਪਰੇ ਤੋਂ ਤੇ ਲਾਂਦੜਾਂ ਤੋਂ, ਦੋਨੋਂ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ। ਉਸ ਤੋਂ ਬਾਅਦ ਆ ਜਿਹੜੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ ਉਹ ਚੈੱਕ ਕੀਤੇ ਗਏ। ਬੈਕਵਰਡ ਲਿੰਕਸ ਦੇ ਵਿੱਚ ਇੱਕ ਸ਼ੋਭ ਨਾਂ ਦਾ ਅ, ਤੇ ਵਿਅਕਤੀ ਜਿਹੜਾ ਸੀ ਉਹ ਨਾਮਜ਼ਦ ਹੋਇਆ, ਜੋ ਕਿ ਸਹਾਰਨਪੁਰ ਸਾਈਡ ਨੂੰ ਬਿਲੋਂਗ ਕਰਦੇ ਸਨ।
ਹੂੰ
ਇਹਨਾਂ ਦੇ ਨਾਲ ਇੱਕ ਸੁਮਿਤ ਅ, ਲੜਕਾ ਸੀ, ਉਹ ਵੀ ਉਸ ਉਹਨੂੰ ਬਿਲੋਂਗ ਕਰਦਾ ਸੀ ਉਸ ਸਾਈਡ ਨੂੰ। ਤੇ ਇਹਨਾਂ ਦੋਨਾਂ ਪਾਸੋਂ ਅਸੀਂ ਜਿਹੜੀਆਂ ਨੇ ਤੇ ਪਹਿਲੇ ਦੋ ਤੇ ਦੂਸਰੇ ਦੋਨਾਂ ਕੋਲੋਂ ਬਾਈ ਸੌ ਤੀਹ ਟੇਬਲੇਟ ਜਿਹੜੀਆਂ ਅਲਪਰਾਜ਼ੋਲਮ, ਜਿਹੜੀ ਕਿ ਕਮਰਸ਼ੀਅਲ ਰਿਕਵਰੀ ਹੈਗੀ ਆ, ਉਹ ਅਸੀਂ ਰਿਕਵਰ ਕੀਤੀ ਹੈਗੀ ਆ।
ਹੂੰ
ਤੇ ਦੋਸ਼ੀ ਜਿਹੜੇ ਨੇ ਉਹ ਇਸ ਇਸ ਸਮੇਂ ਰਿਮਾਂਡ ਦੇ ਵਿੱਚ ਨੇ ਸਾਡੇ ਕੋਲ। ਹੋਰ ਕੋਸ਼ਿਸ਼ ਕੀਤੀ ਜਾਵੇਗੀ ਤੇ ਜੋ ਵੀ ਇਹ- ਇਹਦੇ ਸ- ਸਾਹਮਣੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕ, ਜਿਹੜੇ ਕਿ ਇੱਥੇ ਵੇਚਦੇ ਕੌਣ-ਕੌਣ ਸਨ, ਉਹਨਾਂ ਬਾਰੇ ਵੀ ਕਲੀਅਰ ਕੀਤਾ ਜਾਵੇਗਾ।
ਕੀ ਲੱਗਦਾ, ਕੀਮਤ ਕਿੰਨੀ ਕੁ ਲੱਗਦੀ ਇਹਨਾਂ ਦੀ ਗੋਲੀਆਂ ਦੀ?
ਇਹ ਕਾਫੀ ਕੀਮਤ ਆ ਜੀ। ਕਮਰਸ਼ੀਅਲ ਦੇ ਤੌਰ ਦੇ ਉੱਤੇ ਜਿਹੜੀ ਇਹ ਜਿਹੜੀ ਪੰਜ ਸੌ ਗੋਲੀ ਆ, ਉਹ ਤੋਂ ਉੱਪਰ ਜਿਹੜੀ ਉਹ ਕਮਰਸ਼ੀਅਲ ਮੰਨੀ ਜਾਂਦੀ ਹੈ।
ਹੂੰ
ਤੇ ਅਸੀਂ ਬਾਈ ਸੌ ਤੀਹ ਗੋਲੀਆਂ ਫੜੀਆਂ ਨੇ।
ਹੂੰ।
ਇੱਥੇ ਮੈਂ ਇੱਕ ਵਰਣਨਯੋਗ ਗੱਲ ਹੋਰ ਦੱਸਣੀ ਚਾਹੁੰਦਾ ਹੈਗਾ ਵੀ ਇੱਥੇ ਇੱਕ ਦੋਸ਼ੀ ਹੈਗਾ ਜਿਹੜਾ ਕਿ ਬਿਲੋਂਗ ਕਰਦਾ ਆਪਣੇ ਨੰਗਲ ਪਿੰਡ ਨੂੰ। ਇਹ ਮੇਨ ਦੋਸ਼ੀ ਹੈਗਾ। ਇਹਦਾ ਅਜੇ ਨਾਂ ਹੈ ਮੈਂ ਮੋਟੇ ਤੌਰ ਤੇ ਨਹੀਂ ਦੱਸਣਾ ਚਾਹੁੰਦਾ, ਪਰ ਇਹ ਮੇਨ ਜਿਹੜਾ ਇੱਥੇ ਦਾ ਕਲਪਰੇਟ ਹੈਗਾ, ਇਹਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰਾਂਗੇ।
ਕਿੰਨੇ ਲੰਮੇ ਸਮੇਂ ਤੋਂ ਕੰਮ ਕਰਦੇ ਹੋ?
ਇਹ ਕਰੀਬ ਦੋ ਢਾਈ ਸਾਲ ਤੋਂ ਇਹ ਕੰਮ ਕਰ ਰਹੇ ਸੀ।
ਕਿੰਨੇ ਮੁਕੱਦਮੇ ਇਹਨਾਂ ਤੇ ਪਹਿਲੇ ਹੋ ਗਏ?
ਇਹਨਾਂ ਤੇ ਆਲਰੇਡੀ ਜਿਹੜੇ ਆ ਦੋ ਮੁਕੱਦਮੇ ਦਰਜ ਹੈਗੇ ਨੇ ਤੇ ਇਹ- ਇਹਦੀ ਇਹਨਾਂ ਦਾ ਇਹਨਾਂ ਦੇ ਇੱਕ ਸੌ ਗਿਆਰਾਂ ਬੀਐਨਐਸ ਵਿੱਚ ਅਸੀਂ ਵਾਧਾ ਕਰਾਂਗੇ ਤੇ ਇਹਨਾਂ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਰਹੇਗੀ, ਉਹ 'ਚ ਮਿਨੀਮਮ ਜਿਹੜੀ ਕੈਦ ਹੈਗੀ ਉਹ ਦਸ ਸਾਲ ਦੀ।
ਹੂੰ ਹੂੰ। ਇਹਨਾਂ ਦੇ ਸਾਥੀ ਕਿੰਨੇ ਸੀ? ਹੋਰ ਵੀ ਇਹਨਾਂ ਦੇ ਭਾਲ ਕਰ ਰਹੇ ਆ ਉਹਨਾਂ ਦੀ ਤਫਤੀਸ਼?
ਇਹਨਾਂ 'ਚ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ। ਦੋ ਦੋਸ਼ੀ ਹੋਰ ਨੇ ਜਿਨ੍ਹਾਂ ਦੀ ਅਸੀਂ ਭਾਲ ਜਾਰੀ ਹੈਗੀ ਆ। ਉਹਨਾਂ 'ਚ ਇੱਕ ਮੇਨ ਦੋਸ਼ੀ ਹੈਗਾ, ਉਹਨੂੰ ਅਸੀਂ ਪਰਚੇ ਦੇ ਵਿੱਚ ਨਾਮਜ਼ਦ ਕਰ ਦਿੱਤਾ, ਉਹਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਕੋਈ ਵਹੀਕਲ ਇਹਨਾਂ ਤੋਂ ਬਰਾਮਦ ਕੀਤਾ?
ਵਾਹੀਕਲ ਹਜੇ ਇਹਨਾਂ ਕੋਲੋਂ ਇਹ ਜਿਹੜੀ ਟਰਾਂਸਪੋਰਟੇਸ਼ਨ ਸੀ, ਇਹ ਬਾਈ ਬੱਸ ਹੀ ਆਉਂਦੇ ਸਨ, ਉੱਥੋਂ ਜਿਹੜੀ ਟ੍ਰੇਨ ਇਹਨਾਂ ਦੀ ਚੱਲਦੀ ਸੀ।
ਹੂੰ।
ਤੇ ਜਿਹੜਾ ਬੱਸ ਦੇ ਕੰਡਕਟਰ ਜਾਂ ਡਰਾਈਵਰ ਦਾ ਕੋਈ ਰੋਲ ਹੋਇਆ, ਉਹ ਵੀ ਵੈਰੀਫਾਈ ਕਰ ਰਹੇ ਹਾਂ।
ਕੀ ਲੱਗਦਾ, ਸੂਚਨਾ ਦੌਰਾਨ ਹੈ ਕਿ ਤੁਹਾਡੀ ਇਨਫੋਰਮੇਸ਼ਨ ਵੱਖਰੀ ਸੀ? ਕੀ ਲੱਗਦਾ ਸੀ ਇਹਨਾਂ ਨੂੰ ਫੜਨੇ ਤੋਂ ਬਾਅਦ?
ਇਹਦੇ ਸੂਤਰਾਂ ਦੇ ਆਧਾਰ ਤੇ ਹੀ ਜਿਹੜੀ ਇਨਫੋਰਮੇਸ਼ਨ ਸੀ ਉਹਨੂੰ ਅੱਗੇ ਡਿਵੈਲਪ ਕਰਕੇ ਤੇ ਫਿਰ ਨਾਕਾਬੰਦੀ ਦੌਰਾਨ ਇਹਨੂੰ ਜਿਹੜਾ ਸੀ ਉਹ ਅਰੈਸਟ ਕੀਤਾ ਗਿਆ।